ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੇਡੀਅੰਟ ਰੋਜ਼ਜ਼ ਪਬਲਿਕ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਾਰੇ ਟੀਚਰ ਸਾਹਿਬਾਨ, ਸਾਡੇ ਬਹੁਤ ਪਿਆਰੇ ਪਿਆਰੇ ਬੱਚੇ ਅਤੇ ਬੱਚਿਆਂ ਦੇ ਮਾਪੇ ਜਿਹੜੇ ਅੱਜ ਦੇ ਸਕੂਲ ਦੇ ਸਾਲਾਨਾ ਪ੍ਰੋਗਰਾਮ ਦੇ ਵਿੱਚ ਤੁਸੀਂ ਆਏ ਹੋ, ਤੁਹਾਨੂੰ ਮੈਂ ਵਧਾਈ ਦਿੰਦਾ ਕਿ ਏਡਾ ਵਧੀਆ ਫੰਕਸ਼ਨ ਜਿਹੜਾ ਸਕੂਲ ਦੀ ਮੈਨੇਜਮੈਂਟ ਕਮੇਟੀ ਵੱਲੋਂ ਕਰਾਇਆ ਜਾ ਰਿਹਾ। ਅੱਜ ਦਾ ਯੁੱਗ ਜਿਹੜਾ ਪੂਰੀ ਦੁਨੀਆ ਦੇ ਅੰਦਰ ਹੈ, ਸਾਰੀ ਦੁਨੀਆ ਤੁਹਾਡੇ ਲਈ ਦਰਵਾਜ਼ੇ ਖੋਲ੍ਹ ਕੇ ਬੈਠੀ ਹੈ। ਬਸ ਤੁਹਾਡੇ ਪੱਲੇ ਲਿਆਕਤ ਹੋਣੀ ਚਾਹੀਦੀ ਹੈ, ਤੁਸੀਂ ਪੜ੍ਹੇ ਲਿਖੇ ਹੋਣੇ ਚਾਹੀਦੇ ਹੋ, ਤੁਹਾਡੇ ਪੱਲੇ ਐਜੂਕੇਸ਼ਨ ਹੋਣੀ ਚਾਹੀਦੀ ਹੈ। ਤੁਸੀਂ ਸਿਆਟਲ ਤੋਂ ਲੈ ਕੇ ਨਿਊਯਾਰਕ ਤੱਕ, ਨਿਊਯਾਰਕ ਤੋਂ ਲੈ ਕੇ ਆਸਟ੍ਰੇਲੀਆ ਤੱਕ, ਕਿਤੇ ਵੀ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾ ਸਕਦੇ ਹੋ, ਜਾ ਕੇ ਪੜ੍ਹ ਸਕਦੇ ਹੋ, ਵਧੀਆ ਨੌਕਰੀਆਂ ਕਰ ਸਕਦੇ ਹੋ। ਐਜੂਕੇਸ਼ਨ ਤੁਹਾਡੇ ਲਈ ਪੂਰੇ ਵਰਲਡ ਦਾ ਦਰਵਾਜ਼ਾ ਜਿਹੜਾ ਉਹ ਖੋਲ੍ਹਦੀ ਹੈ। ਤੁਹਾਡੇ ਦਿਮਾਗ ਦੇ ਦਰਵਾਜ਼ੇ ਤੇ ਖੁੱਲ੍ਹਦੇ ਹੀ ਹੈ ਗਿਆਨ ਦੇ ਨਾਲ, ਪਰ ਤੁਹਾਡੀ ਜ਼ਿੰਦਗੀ ਦੇ ਅੰਦਰ ਜਿਸ ਚੀਜ਼ ਲਈ ਆਪਾਂ ਐਜੂਕੇਸ਼ਨ ਪ੍ਰਾਪਤ ਕਰਦੇ ਹਾਂ ਕਿ ਅਸੀਂ ਡਾਕਟਰ ਬਣਾਂਗੇ, ਇੰਜੀਨੀਅਰ ਬਣਾਂਗੇ, ਵਕੀਲ ਬਣਾਂਗੇ, ਉਹਦੇ ਲਈ ਪੂਰਾ ਵਰਲਡ ਜਿਹੜਾ ਇਸ ਵੇਲੇ ਦੁਨੀਆ ਦੇ ਅੰਦਰ ਗਲੋਬਲਾਈਜੇਸ਼ਨ ਦਾ ਯੁੱਗ ਹੈ, ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲ੍ਹੇ ਆ।
ਇੱਧਰ ਨੂੰ ਵੇਖ ਕੇ ਕਰ।
ਸੋ ਮੈਂ ਕਾਮਨਾ ਕਰਦਾ ਕਿ ਤੁਹਾਡੇ ਸਕੂਲ ਦੇ ਬੱਚੇ ਪੜ੍ਹ ਲਿਖ ਕੇ ਵਧੀਆ ਦੁਨੀਆ ਦੇ ਅੰਦਰ, ਦੁਨੀਆ ਦੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਣ, ਸਕੂਲ ਦਾ ਨਾਮ ਰੋਸ਼ਨ ਕਰਨ, ਸਾਡਾ ਅੰਮ੍ਰਿਤਸਰ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ, ਪੰਜਾਬ ਦਾ ਨਾਮ ਰੋਸ਼ਨ ਕਰਨ, ਮੇਰੇ ਦੇਸ਼ ਦਾ ਨਾਮ, ਭਾਰਤ ਦਾ ਨਾਮ ਜਿਹੜਾ ਤੁਹਾਡੇ ਬੱਚੇ ਰੋਸ਼ਨ ਕਰਨ। ਮੈਂ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਮੈਨੂੰ ਪੂਰੀ ਆਸ ਹੈ, ਜਿੱਦਾਂ ਮੈਨੂੰ ਵਰੁਣ ਜੀ ਨੇ ਸਕੂਲ ਦੇ ਬਾਰੇ ਦੱਸਿਆ ਤੇ ਕਹਿ ਰਹੇ ਸੀ ਕਿ ਮੇਰੇ ਬੱਚੇ ਵੀ ਇੱਥੇ ਪੜ੍ਹਦੇ ਰਹੇ ਆ ਔਰ ਸਕੂਲ ਦੇ ਬਾਰੇ ਤੇ ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ, ਮੈਂ ਤਾਂ ਹੀ ਆਇਆ। ਮੇਰਾ ਪਿੰਡ ਹੈ ਜਗਦੇਵ ਕਲਾਂ, ਲੁਹਾਰਕਾ ਰੋਡ ਦੇ ਉੱਤੇ, ਪੰਜਾਬੀ ਦੇ ਸਰਮੌਰ ਕਿੱਸਾਕਾਰ ਹਾਸ਼ਮ ਸ਼ਾਹ ਦਾ ਪਿੰਡ ਹੈ ਔਰ ਅਸੀਂ ਹਾਸ਼ਮ ਸ਼ਾਹ ਯਾਦਗਾਰੀ ਟਰਸਟ ਬਣਾਇਆ। ਉਸ ਟਰਸਟ ਦੇ ਵੱਲੋਂ ਅਸੀਂ 1990 ਤੋਂ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਸਕੂਲ ਜਿਹੜਾ ਚਲਾਉਂਦੇ ਹਾਂ। ਮੈਂ ਉਸ ਕਮੇਟੀ ਦਾ ਪ੍ਰਧਾਨ ਹਾਂ ਔਰ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਲੋਕ ਫੀਸਾਂ ਨਹੀਂ ਦੇ ਸਕਦੇ, ਜ਼ਿਆਦੀਆਂ ਫੀਸਾਂ ਨਹੀਂ ਦੇ ਸਕਦੇ, ਅਸੀਂ ਸਕੂਲ ਨੂੰ ਇਸ ਢੰਗ ਨਾਲ ਚਲਾਉਂਦੇ ਹਾਂ ਕਿ ਆਮ ਬੰਦਾ ਆਪਣੇ ਬੱਚੇ ਉੱਥੇ ਭੇਜ ਕੇ ਜਿਹੜਾ ਉਹਨਾਂ ਨੂੰ ਪੜ੍ਹਾ ਸਕੇ। ਸੋ ਮੇਰਾ ਇਸ ਮਾਮਲੇ ਵਿੱਚ ਕਾਫੀ ਤਜਰਬਾ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਡਾ ਸਕੂਲ ਬਹੁਤ ਵਧੀਆ ਕੰਮ ਕਰਦਾ। ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਸਕੂਲ ਦੀ ਚੜ੍ਹਦੀ ਕਲਾ ਰਵੇ ਔਰ ਤੁਹਾਡੇ ਬੱਚੇ ਜਿਹੜੇ ਪੜ੍ਹ ਲਿਖ ਕੇ ਆਪਣਾ ਨਾਮ ਵੀ ਰੋਸ਼ਨ ਕਰਨ, ਮਾਪਿਆਂ ਦਾ ਵੀ, ਸਕੂਲ ਦਾ ਵੀ, ਸਾਡਾ ਵੀ, ਅੰਮ੍ਰਿਤਸਰ ਜ਼ਿਲ੍ਹੇ ਦਾ, ਸਭ ਦਾ ਨਾਮ ਰੋਸ਼ਨ ਕਰੇ। ਮੈਂ ਇਹਨਾਂ ਸ਼ਬਦਾਂ ਨਾਲ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, thanks.
ਸਿੱਖਿਆ ਦੇ ਖੇਤਰ ਵਿੱਚ ਨਵੀਆਂ ਪੁਲਾਂਘਾਂ ਮਾਰਦਾ ਹੋਇਆ ਰੇਡੀਅੰਟ ਰੋਜ਼ਜ਼ ਪਬਲਿਕ ਸਕੂਲ ਛੇਹਰਟਾ ਬਹੁਤ ਵਧੀਆ ਬੱਚਿਆਂ ਨੂੰ ਜਿਹੜਾ ਐਜੂਕੇਸ਼ਨਲ ਜਿਹੜਾ ਮੰਦਰ ਹੈ ਬੱਚਿਆਂ ਦਾ, ਬਹੁਤ ਵਧੀਆ ਸਿੱਖਿਆ ਦੇ ਰਹੇ। ਮੇਰੇ ਹਲਕੇ ਦਾ ਸਿਰਕੱਢ ਸਕੂਲ ਹੈ। ਸੋ ਅੱਜ ਇਹਨਾਂ ਦੇ ਐਨੂਅਲ ਫੰਕਸ਼ਨ ਤੇ ਪਹੁੰਚਣ ਦਾ ਮੌਕਾ ਮਿਲਿਆ। ਪ੍ਰਿੰਸੀਪਲ ਮੈਡਮ ਸ਼ੁਕਲਾ ਸ਼ਰਮਾ ਤੇ ਹੋਰ ਸਾਰਾ ਸਟਾਫ ਬਹੁਤ ਹੀ ਮਿਹਨਤੀ ਸਟਾਫ ਹੈ ਤੇ ਮੇਰੇ ਤਕਰੀਬਨ ਪੱਛਮੀ ਹਲਕੇ ਦੇ ਕਾਫੀ ਬੱਚੇ ਜਿਹੜੇ ਇਸ ਸਕੂਲ ਵਿੱਚ ਪੜ੍ਹਦੇ ਆ। ਸੋ ਬੱਚਿਆਂ ਦੀ ਪ੍ਰਤਿਭਾ ਵੇਖਣ ਦਾ ਮੌਕਾ ਮਿਲਿਆ। ਬੱਚਿਆਂ ਨੂੰ ਜਿੱਥੇ ਇਹ ਸਕੂਲ ਪੜ੍ਹਾਈ ਦੇ ਨਾਲ ਨਾਲ ਹੋਰ ਵੀ ਐਕਟੀਵਿਟੀ, ਸਮਾਜਿਕ, ਰਾਜਨੀਤਿਕ ਐਕਟੀਵਿਟੀਆਂ ਜਿਹੜੀਆਂ ਜਾਂ ਬੱਚਿਆਂ ਦੇ ਮਾਨਸਿਕ ਦਿਮਾਗ ਦੇ ਨਾਲ ਨਾਲ ਬੱਚਿਆਂ ਦੇ ਸਰੀਰਕ ਵਿਕਾਸ ਵੱਲ ਵੀ ਇਹ ਸਕੂਲ ਖਿਆਲ ਰੱਖਦਾ। ਸੋ ਇਹ ਸਕੂਲ ਨੂੰ ਮੇਰੇ ਵੱਲੋਂ ਅੱਜ ਦੇ ਫੰਕਸ਼ਨ ਤੇ ਪਹੁੰਚ ਕੇ ਬੱਚਿਆਂ ਦੀ ਪ੍ਰਤਿਭਾ ਵੇਖਣ ਦਾ ਮੌਕਾ ਮਿਲਿਆ। ਮੈਂ ਸਕੂਲ ਨੂੰ ਐਨੂਅਲ ਫੰਕਸ਼ਨ ਦੇ ਤੌਰ ਤੇ ਪਹੁੰਚਣ ਤੇ ਮੈਂ ਸਾਰੇ ਸਟਾਫ ਦਾ, ਪ੍ਰਿੰਸੀਪਲ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਨ ਸਨਮਾਨ ਬਖਸ਼ਿਆ। ਸੋ ਬੱਚਿਆਂ ਦੇ ਵਿੱਚ ਜਿਹੜਾ ਟੈਲੈਂਟ ਆ, ਸਟੇਜ ਤੇ ਵੇਖਣ ਦਾ ਮੌਕਾ ਮਿਲਿਆ। ਸੋ ਬੱਚਿਆਂ ਨੂੰ ਇਸ ਸਕੂਲ ਦਾ ਰਿਜ਼ਲਟ ਬਹੁਤ ਹੀ ਸੁਪਰ ਤਰੀਕੇ ਦੇ ਨਾਲ ਜਿਹੜਾ ਉਹ ਬਣਦਾ ਹੈ, ਕਿਉਂਕਿ ਬੱਚੇ ਬਹੁਤ ਮਿਹਨਤੀ ਹੈ ਤੇ ਸਟਾਫ ਵੀ ਬਹੁਤ ਮਿਹਨਤ ਕਰਾਉਂਦਾ। ਤੇ ਇਸ ਕਰਕੇ ਮੈਂ ਸਾਰੇ ਇਸ ਸਟਾਫ ਨੂੰ ਇਸ ਐਨੂਅਲ ਫੰਕਸ਼ਨ ਤੇ ਮੁਬਾਰਕਬਾਦ ਦਿੰਦਾ। ਦੇਖੋ ਜੀ, ਹਮੇਸ਼ਾ ਮੈਂ ਐਪਰੀਸ਼ੀਏਟ ਕਰਦਾ ਇਸ ਚੀਜ਼ ਨੂੰ ਕਿ ਜਿਹੜੀ ਵਧੀਆ ਚੀਜ਼ ਹੈ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਉਹਨੂੰ ਐਪਰੀਸ਼ੀਏਟ ਕਰਨਾ ਸਾਡਾ ਫਰਜ਼ ਬਣਦਾ, ਕਿਉਂਕਿ ਅਸੀਂ ਵੀ ਦੇਖੋ ਇਹਨਾਂ ਸਕੂਲਾਂ 'ਚ ਹੀ ਪੜ੍ਹ ਕੇ ਹੀ ਇੱਥੋਂ ਤੱਕ ਪਹੁੰਚੇ ਹਾਂ। ਸੋ ਬੱਚਿਆਂ ਨੂੰ ਇਹ ਵੇਖਣ ਦਾ ਮੌਕਾ ਮਿਲਦਾ ਕਿ ਸਾਡੇ ਜਿਹੜੇ ਚਾਚੇ ਤਾਏ ਜਾਂ ਸਾਡੇ ਜਿਹੜੇ ਵੱਡੇ ਆ, ਉਹ ਕਿੱਦਾਂ ਆਪਣੀ ਇਸ ਪ੍ਰਤਿਭਾ ਨੂੰ ਉਭਾਰਨ ਦੇ ਵਿੱਚ ਇਹਨਾਂ ਸਕੂਲਾਂ ਤੋਂ ਸਹਾਇਕ ਹੋ ਕੇ ਲੱਗੇ। ਸੋ ਮੈਂ ਸਾਰੇ ਸਟਾਫ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਜਿਹੜੀ ਆ ਵਧੀਆ ਸਿੱਖਿਆ ਪ੍ਰਦਾਨ ਕਰਨ ਦੇ ਵਿੱਚ ਆਪਣੀ ਮੋਹਰੀ ਜ਼ਿੰਮੇਵਾਰੀ ਨਿਭਾਈ।
ਸਰ, ਇਹ ਮੈਂ ਛੇਹਰਟਾ ਤੋਂ ਬੋਲ ਰਹੀ ਹਾਂ, ਰੇਡੀਅੰਟ ਰੋਜ਼ਜ਼ ਪਬਲਿਕ ਸਕੂਲ। ਅੱਜ ਐਨੂਅਲ ਫੰਕਸ਼ਨ ਕਰਵਾਇਆ ਗਿਆ ਇੱਥੇ। ਸਕੂਲ ਦੇ ਬੱਚਿਆਂ ਨੇ ਪਰਫਾਰਮ ਕੀਤਾ ਹੈ। ਮੇਰੇ ਟੀਚਰਸ, ਮੇਰੇ ਕੋਰੀਓਗ੍ਰਾਫਰਸ, ਇਹਨਾਂ ਦਿਨ ਰਾਤ ਮਿਹਨਤ ਕਰਕੇ ਇਹਦੀ ਤਿਆਰੀ ਕਰਵਾਈ ਹੈ ਤਾਂ ਕਿ ਅਸੀਂ ਇਸ ਫੰਕਸ਼ਨ ਨੂੰ ਬਹੁਤ ਵਧੀਆ ਤਰੀਕੇ ਨਾਲ ਪੇਰੈਂਟਸ ਦੇ ਅੱਗੇ ਪਰਫਾਰਮ ਕਰਵਾ ਸਕੀਏ। ਪੇਰੈਂਟਸ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਸਾਡੇ ਆਏ ਹੋਏ ਚੀਫ ਗੈਸਟ, ਉਹਨਾਂ ਨੇ ਸਾਡਾ ਆ ਕੇ ਇੱਥੇ ਮਾਣ ਵਧਾਇਆ ਹੈ ਅਤੇ ਸਾਡੇ ਹੋਰ ਵੀ ਜਿਹੜੇ ਪ੍ਰੈਸ ਰਿਪੋਰਟਰਸ ਹੈ ਉਹ ਆਏ ਹੈ, ਸਭ ਨੇ ਆ ਕੇ ਸਾਡਾ ਮਾਣ ਵਧਾਇਆ ਹੈ।
ਬਹੁਤ ਅੱਛਾ ਰਹਿੰਦਾ। ਇਹਦੇ ਵਿੱਚ ਤੁਸੀਂ ਕਿਹਨਾਂ ਦਾ ਜ਼ਿਆਦਾ ਵਧੀਆ ਦਾ ਨਾਮ ਤੁਹਾਡਾ ਬਹੁਤ ਸੁਣਿਆ ਜਾ ਰਿਹਾ ਕਿ ਵਧੀਆ ਰਿਜ਼ਲਟ ਆ ਰਹੇ ਨੇ, ਇਹਦੇ 'ਚ ਜਿਹੜਾ ਸ਼੍ਰੇਅ ਉਹ ਕਿਹਨਾਂ ਨੂੰ ਦੇਣਾ ਚਾਹੋਗੇ?
ਸਰ, ਮੇਰੀਆਂ ਟੀਚਰਸ ਇਹ ਦਿਨ ਰਾਤ ਮਿਹਨਤ ਕਰਦੀਆਂ ਬੱਚਿਆਂ ਨੂੰ ਪੜ੍ਹਾਉਣ ਲਈ। ਪੇਰੈਂਟਸ ਵੀ ਸਾਡਾ ਨਾਲ ਦੇ ਨਾਲ ਓਨਾ ਹੀ ਸਾਥ ਦਿੰਦੇ ਆ ਕਿ ਬੱਚਿਆਂ ਨੂੰ ਅਸੀਂ ਅੱਗੇ ਤੋਂ ਅੱਗੇ ਲੈ ਕੇ ਜਾਈਏ। ਕੋਸ਼ਿਸ਼ ਪੂਰੀ ਕਰੀਦੀ ਹੈ ਕਿ ਬੱਚਿਆਂ ਦਾ ਰਿਜ਼ਲਟ ਬਹੁਤ ਤੋਂ ਬਹੁਤ ਵਧੀਆ ਆਵੇ ਔਰ ਪੇਰੈਂਟਸ, ਟੀਚਰ ਸਾਡਾ ਦਿਨ ਰਾਤ ਸਾਥ ਦਿੰਦੇ ਆ ਇਸ ਕੰਮ। ਪੇਰੈਂਟਸ ਨੂੰ ਬੋਲੀਦਾ, ਉਹ ਹਰ ਤਰੀਕੇ ਨਾਲ ਸਾਡਾ ਸਾਥ ਦਿੰਦੇ ਆ। ਟੀਚਰਸ ਹਰ ਵੇਲੇ ਮੇਰੇ ਨਾਲ ਖੜੇ ਆ।
ਦੇਖਿਆ ਜਾਂਦਾ ਕਿ ਤੁਹਾਡੇ ਵੱਲੋਂ ਜਿਸ ਤਰ੍ਹਾਂ ਹੁਣ ਐਕਟੀਵਿਟੀਜ਼ ਕੀਤੀ ਗਈਆਂ ਨੇ, ਸਕੂਲ ਵੱਲੋਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਅੱਗੇ ਫਿਊਚਰ 'ਚ ਵੀ ਜਾਰੀ ਰਹਿਣਗੀਆਂ ਜੀ?
ਬਿਲਕੁਲ ਜੀ, ਜਾਰੀ ਰਹਿਣਗੀਆਂ। ਪੇਰੈਂਟਸ ਦਾ ਸਹਿਯੋਗ ਸਾਡੇ ਨਾਲ ਇਸ ਤਰ੍ਹਾਂ ਹੀ ਰਹੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਹੋਰ ਇਸ ਤੋਂ ਵੀ ਵਧੀਆ ਕੀਤਾ ਜਾਵੇ।
ਨਵੇਂ ਸਾਲ ਲਈ ਜਿਹੜੇ ਸਟੂਡੈਂਟ ਨੇ ਔਰ ਬਾਕੀ ਦੇਸ਼ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਸਰ, ਸਭ ਤੋਂ ਪਹਿਲਾਂ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਆਪਣੇ ਸਟੂਡੈਂਟਸ ਨੂੰ ਨਵੇਂ ਸਾਲ ਦੀ ਵਧਾਈ ਦੇਵਾਂਗੀ। ਮੈਂ ਕਹਾਂਗੀ ਕਿ ਆਹ ਨਵਾਂ ਸਾਲ ਆਉਣ ਵਾਲਾ ਹੈ, ਸਭ ਦੇ ਲਈ ਬਹੁਤ ਵਧੀਆ ਨਿਕਲੇ ਔਰ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਇਹ ਹੋਰ ਵੀ ਅੱਗੇ ਤਰੱਕੀ ਕਰਨ। ਪਰਮਾਤਮਾ ਇਹਨਾਂ ਨੂੰ ਹੋਰ ਵੀ ਤਰੱਕੀ ਦੇ ਰਾਹ ਦੇ ਉੱਤੇ ਲੈ ਕੇ ਜਾਵੇ ਤਾਂ ਕਿ ਇਹ ਦੇਸ਼ ਦਾ ਨਾਮ ਰੋਸ਼ਨ ਕਰ ਸਕਣ।